ਪਿਆਰੇ ਦੋਸਤੋ, ਤੁਸੀਂ ਜਾਣਦੇ ਹੋ ਇੱਕ ਅਜਿਹਾ ਰਾਜਾ ਜੋ ਸ਼ਾਨ, ਦੌਲਤ ਤੇ ਤਾਕਤ ਨਾਲ ਭਰਪੂਰ ਸੀ, ਪਰ ਇੱਕ ਦਿਨ ਸਭ ਕੁਝ ਛੱਡ ਗਿਆ। ਉਸ ਰਾਜੇ ਦਾ ਨਾਂ ਸੀ ਰਾਜਾ ਭਰਥਰੀ। ਆਓ ਅੱਜ ਆਪਾਂ ਤੁਹਾਨੂੰ ਇੱਕ ਰਾਜੇ ਭਰਥਰੀ ਦੀ ਕਹਾਣੀ ਸੁਣਾਉਂਦੇ ਹਾਂ। ਬਹੁਤ ਸਮਾਂ ਪਹਿਲਾਂ ਉਜੈਨੀ ਨਗਰੀ ਸੀ। ਇਹ ਨਗਰੀ ਆਪਣੀ ਰੌਣਕ, ਆਪਣੀ ਰੰਗਤ, ਆਪਣੇ ਵਪਾਰ ਤੇ ਆਪਣੇ ਰਾਜ ਦਰਬਾਰ ਲਈ ਪੂਰੇ ਸੰਸਾਰ ਵਿੱਚ ਪ੍ਰਸਿੱਧ ਸੀ। ਉਜੈਨੀ ਦੇ ਦਰਬਾਰ 'ਚ ਬੈਠਦੇ ਸਨ ਰਾਜਾ ਭਰਥਰੀ। ਰਾਜੇ ਦੀ ਸ਼ਕਲ ਸੂਰਤ ਸ਼ੇਰ ਵਰਗੀ, ਪਰ ਦਿਲ ਬਹੁਤ ਹੀ ਨਰਮ ਤੇ ਦਇਆ ਨਾਲ ਭਰਿਆ ਸੀ। ਉਸ ਸਮੇਂ ਦੇ ਲੋਕ ਕਹਿੰਦੇ ਸਨ, ਜਿੱਥੇ ਰਾਜਾ ਭਰਥਰੀ ਹੈ, ਉੱਥੇ ਇਨਸਾਫ ਦੀ ਕਮੀ ਨਹੀਂ। ਜਿੱਥੇ ਭਰਥਰੀ ਦਾ ਦਰਬਾਰ ਹੈ, ਉੱਥੇ ਗਰੀਬਾਂ ਦੀ ਸੁਣਵਾਈ ਪੱਕੀ ਹੈ। ਰਾਜੇ ਦਾ ਦਰਬਾਰ ਸ਼ਾਨ ਸ਼ੌਕਤ ਦਾ ਮਿਸਾਲ ਸੀ। ਸਵੇਰੇ ਸਵੇਰੇ ਸ਼ਹਿਨਾਈਆਂ ਦੀਆਂ ਧੁਨੀਆਂ ਵੱਜਦੀਆਂ, ਹਾਥੀ, ਘੋੜੇ, ਰੱਥ ਦਰਬਾਰ ਦੇ ਗੇਟਾਂ ਉੱਤੇ ਖੜ੍ਹੇ ਰਹਿੰਦੇ। ਦਰਬਾਰੀ ਸੋਨੇ ਚਾਂਦੀ ਦੇ ਜੜਾਊ ਹਥਿਆਰਾਂ ਨਾਲ ਚਮਕਦੇ। ਲੋਕ ਦੂਰੋਂ ਦੂਰੋਂ ਆ ਕੇ ਦਰਬਾਰ ਦੀ ਝਲਕ ਵੇਖ ਕੇ ਹੀ ਆਪਣੇ ਆਪ ਨੂੰ ਧੰਨ ਮੰਨਦੇ। ਰਾਜੇ ਦੇ ਨਾਲ ਸੀ ਉਸ ਦੀ ਰਾਣੀ, ਰਾਣੀ ਪਿੰਗਲਾ। ਰਾਣੀ ਦੀ ਸ਼ੋਭਾ ਬੇਮਿਸਾਲ ਸੀ। ਲੋਕ ਕਹਿੰਦੇ ਸਨ, ਜੇ ਰਾਤ ਦੀ ਚਾਨਣ ਨੂੰ ਰੂਪ ਮਿਲ ਜਾਵੇ ਤਾਂ ਉਹ ਰਾਣੀ ਪਿੰਗਲਾ ਹੀ ਹੋਵੇ। ਰਾਣੀ ਦੀ ਹੱਸਣ ਵਾਲੀ ਹੌਲੀ-ਹੌਲੀ ਧੁਨ ਹੀ ਲੋਕਾਂ ਦੇ ਦਿਲਾਂ ਵਿੱਚ ਖੁਸ਼ੀ ਭਰ ਦਿੰਦੀ। ਉਹ ਰਾਜੇ ਨਾਲ ਬੜਾ ਪਿਆਰ ਕਰਦੀ ਦਿਖਾਈ ਦਿੰਦੀ ਸੀ। ਰਾਜਾ ਵੀ ਉਸ ਦੀ ਹਰ ਖਾਹਿਸ਼ ਪੂਰੀ ਕਰਦਾ ਸੀ। ਇੱਕ ਦਿਨ ਰਾਜੇ ਦੇ ਦਰਬਾਰ ਵਿੱਚ ਇੱਕ ਬਜ਼ੁਰਗ ਸਾਧੂ ਆਇਆ। ਸਾਧੂ ਦੇ ਚਿਹਰੇ ਤੇ ਅਜਿਹਾ ਚਮਕਦਾ ਨੂਰ ਸੀ, ਜਿਵੇਂ ਉਹ ਸਧਾਰਨ ਮਨੁੱਖ ਨਾ ਹੋ ਕੇ ਕੋਈ ਦਿਵਿਆ ਸ਼ਖਸੀਅਤ ਹੋਵੇ। ਉਸ ਦੇ ਹੱਥ ਵਿੱਚ ਇੱਕ ਅਨੋਖਾ ਫਲ ਸੀ, ਸੋਨੇ ਵਰਗਾ ਚਮਕਦਾ, ਸੁਗੰਧ ਨਾਲ ਭਰਪੂਰ। ਸਾਧੂ ਨੇ ਰਾਜੇ ਨੂੰ ਉਹ ਫਲ ਦਿੰਦੇ ਹੋਏ ਕਿਹਾ, ਰਾਜਨ, ਇਹ ਕੋਈ ਆਮ ਫਲ ਨਹੀਂ, ਇਹ ਅਮਰ ਫਲ ਹੈ। ਜਿਸ ਮਨੁੱਖ ਨੇ ਇਸ ਨੂੰ ਖਾ ਲਿਆ, ਉਸ ਦੀ ਮੌਤ ਕਦੇ ਨਹੀਂ ਹੋਵੇਗੀ। ਉਹ ਸਦੀਵ ਜੀਵੇਗਾ ਅਤੇ ਜਵਾਨ ਰਹੇਗਾ। ਰਾਜਾ ਹੱਕਾ ਬੱਕਾ ਰਹਿ ਗਿਆ। ਉਸ ਦੇ ਮਨ ਵਿੱਚ ਪਹਿਲਾਂ ਖਿਆਲ ਆਇਆ ਕਿ ਜੇ ਮੈਂ ਇਸ ਨੂੰ ਖਾ ਲਵਾਂ ਤਾਂ ਮੈਂ ਸਦੀਵ ਰਾਜ ਕਰ ਸਕਦਾ ਹਾਂ। ਪਰ ਤੁਰੰਤ ਹੀ ਉਸ ਦੇ ਦਿਲ ਵਿੱਚ ਇੱਕ ਹੋਰ ਸੋਚ ਜੰਮ ਪਈ, ਮੈਂ ਰਾਜ ਕਰਾਂ ਜਾਂ ਨਾ ਕਰਾਂ, ਪਰ ਮੈਂ ਚਾਹੁੰਦਾ ਹਾਂ ਕਿ ਮੇਰੀ ਰਾਣੀ ਪਿੰਗਲਾ ਕਦੇ ਨਾ ਮਰੇ। ਮੇਰਾ ਉਸ ਦੇ ਨਾਲ ਪਿਆਰ ਸਦੀਵ ਰਹੇ।
ਇਸ ਪਿਆਰ ਭਰੇ ਖਿਆਲ ਨਾਲ ਰਾਜਾ ਉਹ ਅਮਰ ਫਲ ਰਾਣੀ ਪਿੰਗਲਾ ਨੂੰ ਦੇ ਦਿੰਦਾ ਹੈ। ਰਾਣੀ ਫਲ ਲੈਂਦੀ ਹੈ, ਪਰ ਉਸ ਦੇ ਦਿਲ ਵਿੱਚ ਕੁਝ ਹੋਰ ਹੀ ਖਿਆਲ ਚੱਲ ਰਹੇ ਸਨ। ਰਾਣੀ ਦੇ ਮਨ ਦਾ ਖਿਡਾਰਾ ਇੱਕ ਘੋੜਸਵਾਰ ਨਾਲ ਸੀ। ਰਾਣੀ ਸੋਚਦੀ ਹੈ, ਜੇ ਇਹ ਫਲ ਮੇਰੇ ਪ੍ਰੇਮੀ ਕੋਲ ਹੋਵੇ ਤਾਂ ਉਹ ਹਮੇਸ਼ਾ ਮੇਰੇ ਨਾਲ ਰਹੇਗਾ, ਮੈਂ ਉਸ ਨੂੰ ਕਦੇ ਨਾ ਗੁਆਵਾਂਗੀ। ਰਾਣੀ ਨੇ ਬਿਨਾਂ ਰਾਜੇ ਨੂੰ ਦੱਸੇ ਉਹ ਅਮਰ ਫਲ ਉਸ ਘੋੜਸਵਾਰ ਨੂੰ ਦੇ ਦਿੱਤਾ। ਘੋੜਸਵਾਰ ਸੋਚਦਾ ਹੈ, ਇਹ ਫਲ ਮੇਰੇ ਕਿਸੇ ਕੰਮ ਦਾ ਨਹੀਂ, ਅਮਰ ਹੋ ਕੇ ਵੀ ਮੈਂ ਕੀ ਕਰਾਂਗਾ। ਉਹ ਇਸ ਨੂੰ ਇੱਕ ਨਾਚਣੀ ਕੋਲ ਦੇ ਆਉਂਦਾ ਹੈ। ਨਾਚਣੀ, ਜਿਸ ਨੇ ਸਾਰੀ ਦੁਨੀਆ ਦੇ ਰੰਗ ਵੇਖੇ ਸਨ, ਹੱਸ ਕੇ ਕਹਿੰਦੀ ਹੈ, ਇਹ ਜ਼ਿੰਦਗੀ ਹੀ ਇੱਕ ਨਾਟਕ ਹੈ, ਕੌਣ ਕਿਸ ਲਈ ਅਮਰ ਹੋਵੇ? ਸਭ ਤੋਂ ਵਧੀਆ ਇਹ ਹੈ ਕਿ ਇਹ ਫਲ ਵਾਪਸ ਉਸੇ ਕੋਲ ਚਲਾ ਜਾਵੇ ਜਿਸ ਦਾ ਇਹ ਹੈ। ਨਾਚਣੀ ਉਹ ਫਲ ਰਾਜ ਦੇ ਦਰਬਾਰ ਵਿੱਚ ਵਾਪਸ ਲੈ ਆਉਂਦੀ ਹੈ। ਰਾਜਾ ਜਦੋਂ ਵੇਖਦਾ ਹੈ ਕਿ ਇਹ ਤਾਂ ਉਹੀ ਫਲ ਹੈ ਜੋ ਉਸ ਨੇ ਆਪਣੀ ਰਾਣੀ ਪਿੰਗਲਾ ਨੂੰ ਦਿੱਤਾ ਸੀ, ਤਾਂ ਰਾਜੇ ਦੇ ਦਿਲ ਵਿੱਚ ਚੀਰ ਪੈ ਜਾਂਦਾ ਹੈ। ਉਸ ਨੂੰ ਸਮਝ ਆਉਂਦੀ ਹੈ ਕਿ ਉਸ ਦੀ ਰਾਣੀ ਨੇ ਉਸ ਨਾਲ ਧੋਖਾ ਕੀਤਾ ਹੈ। ਰਾਣੀ ਦੀ ਵਫਾਦਾਰੀ ਸਿਰਫ ਦਿਖਾਵਾ ਸੀ। ਰਾਜਾ ਭਰਥਰੀ ਸਾਰੀ ਦੁਨੀਆ ਦੇ ਰੰਗ ਤਮਾਸ਼ਿਆਂ ਤੋਂ ਬੇਜ਼ਾਰ ਹੋ ਗਿਆ। ਰਾਜਪਾਟ ਦਾ ਤਿਆਗ ਤੇ ਗੋਰਖਨਾਥ ਨਾਲ ਮਿਲਾਪ। ਰਾਜਾ ਭਰਥਰੀ ਨੇ ਆਪਣੇ ਦਰਬਾਰੀਆਂ ਨੂੰ ਬੁਲਾਇਆ ਤੇ ਕਿਹਾ, ਜਿੱਥੇ ਪਿਆਰ ਵਿੱਚ ਧੋਖਾ ਹੈ, ਜਿੱਥੇ ਵਿਸ਼ਵਾਸ ਦੀ ਕੀਮਤ ਨਹੀਂ, ਉੱਥੇ ਰਾਜ ਕਰਕੇ ਕੀ ਲਾਭ? ਮੈਂ ਹੁਣ ਸਭ ਕੁਝ ਛੱਡ ਰਿਹਾ ਹਾਂ। ਉਸ ਨੇ ਆਪਣਾ ਰਾਜਪਾਟ, ਤਖਤ, ਤਾਜ ਸਭ ਕੁਝ ਛੱਡ ਦਿੱਤਾ। ਸਿਰ ਤੇ ਕੇਵਲ ਇੱਕ ਚੋਲਾ ਜਿਹਾ ਲੈ ਕੇ ਅਤੇ ਜੰਗਲਾਂ ਵੱਲ ਨੂੰ ਤੁਰ ਪਿਆ। ਉਹ ਤੁਰਦਾ ਤੁਰਦਾ ਗੁਰੂ ਗੋਰਖਨਾਥ ਜੀ ਦੀ ਸ਼ਰਨ ਆ ਗਿਆ। ਗੁਰੂ ਨੇ ਉਸ ਨੂੰ ਸਿਖਾਇਆ, ਸੰਸਾਰ ਅਸਥਿਰ ਹੈ। ਪਿਆਰ, ਧਨ, ਰਾਜ, ਇਹ ਸਾਰੇ ਛਿਨ ਭੰਗੂਰ ਹਨ। ਅਸਲੀ ਸੁੱਖ ਕੇਵਲ ਪਰਮਾਤਮਾ ਦੇ ਨਾਮ ਵਿੱਚ ਹੈ। ਭਰਥਰੀ ਨੇ ਗੁਰੂ ਗੋਰਖਨਾਥ ਨੂੰ ਸਿਰ ਨਿਵਾ ਦਿੱਤਾ ਅਤੇ ਉਹਨਾਂ ਦਾ ਸ਼ਿਸ਼ ਬਣ ਗਿਆ। ਭਰਥਰੀ ਹੁਣ ਰਾਜਾ ਨਹੀਂ, ਸਿੱਧ ਸੀ। ਉਹਨਾਂ ਦੀਆਂ ਕਵਿਤਾਵਾਂ, ਉਪਦੇਸ਼ ਤੇ ਬਾਣੀਆਂ ਲੋਕਾਂ ਲਈ ਰਾਹ ਦਰਸ਼ਨ ਬਣ ਗਈਆਂ। ਉਹ ਕਹਿੰਦਾ ਸੀ, ਦੁਨੀਆ ਦਾ ਮੋਹ ਮਾਇਆ ਸੁਪਨੇ ਵਾਂਗ ਹੈ, ਜਦ ਅੱਖ ਖੁੱਲ੍ਹਦੀ ਹੈ ਤਾਂ ਸਭ ਖਤਮ। ਅਸਲੀ ਧਨ ਸਿਰਫ ਗਿਆਨ ਤੇ ਭਗਤੀ ਹੈ।
ਲੋਕ ਅੱਜ ਵੀ ਭਰਥਰੀ ਦੀਆਂ ਬਾਣੀਆਂ ਗਾਉਂਦੇ ਹਨ, ਉਹਨਾਂ ਨੂੰ ਯਾਦ ਕਰਦੇ ਹਨ ਅਤੇ ਉਹਨਾਂ ਤੋਂ ਸਿੱਖਿਆ ਲੈਂਦੇ ਹਨ। ਰਾਜਾ ਭਰਥਰੀ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ, ਪਿਆਰ ਤੇ ਧੋਖਾ ਇੱਕ ਹੀ ਸਿੱਕੇ ਦੇ ਦੋ ਪਾਸੇ ਹਨ। ਜਿਹੜਾ ਮਨੁੱਖ ਸਿਰਫ ਮਾਇਆ ਦੇ ਪਿੱਛੇ ਭੱਜਦਾ ਹੈ, ਉਹ ਕਦੇ ਸੁਖੀ ਨਹੀਂ ਰਹਿ ਸਕਦਾ। ਅਸਲੀ ਰਾਹ ਗੁਰੂ ਦੀ ਸ਼ਰਨ ਤੇ ਪਰਮਾਤਮਾ ਦੀ ਭਗਤੀ ਹੈ। ਸੋ ਦੋਸਤੋ, ਇਹ ਅੱਜ ਦੀ ਕਹਾਣੀ ਰਾਜੇ ਭਰਥਰੀ ਦੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।